ਪਾਣੀ ਤੱਤਾ ਹੋ ਜਾਊਗਾ। ਅਤੇ ਆਪਣੇ ਗੁਰਦੁਆਰਾ ਸਾਹਿਬ ਦੀ ਸੇਵਾ ਚੱਲਦੀ ਹੈਗੀ, ਬਾਬੇ ਆਏ ਹੋਏ ਨੇ ਗੁਰੂ ਗ੍ਰੰਥ ਸਾਹਿਬ ਦੀ, ਮੰਨ ਲਓ ਵੀ ਜਿਹੜੇ ਕੋਈ ਉਹਨਾਂ ਦੇ ਅੰਗ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਖਰਾਬ ਹੋਏ ਆ ਜਾਂ ਕੋਈ ਜਿਹੜੇ ਪੇਜ ਖਰਾਬ ਹੋਏ ਆ ਅੰਗ ਉਹਨਾਂ ਦੇ, ਉਹਨਾਂ ਨੂੰ ਸਾਫ਼ ਸਫਾਈ ਅਤੇ ਸਹੀ ਕਰਨ ਵਾਸਤੇ ਆਏ ਹੋਏ ਆ ਬਾਬੇ ਉੱਥੇ। ਅਤੇ ਉਹ ਵੀ ਸਵੇਰੇ ਵੀ ਰੋਟੀ ਪਾਣੀ ਪ੍ਰਸ਼ਾਦਾ ਉੱਥੇ ਤਿਆਰ ਹੁੰਦਾ ਹੈ ਨਾ, ਅਤੇ ਸ਼ਾਮ ਨੂੰ ਵੀ ਰੋਟੀ ਪਾਣੀ ਪ੍ਰਸ਼ਾਦਾ ਉੱਥੇ ਤਿਆਰ ਹੁੰਦਾ। ਅਤੇ ਅਸੀਂ ਤਾਂ ਮੈਂ ਤਾਂ ਹਾਲੇ ਦੁਕਾਨ 'ਤੇ ਸੀ, ਦੋ ਤਿੰਨ ਮੇਰੇ ਕੋਲ ਕਛਹਿਰੇ ਸੀਗੇ ਸਿਲਾਈ ਕਰਨ ਵਾਲੇ, ਕਿਸੇ ਨੂੰ ਦੇਣੇ ਸੀਗੇ। ਅਤੇ ਹੁਣ ਤੁਹਾਡੇ ਭਾਅ ਜੀ ਉੱਥੇ ਸੀਗੇ ਗੁਰਦੁਆਰਾ ਸਾਹਿਬ, ਉਹ ਬਾਈ ਨੇ ਸੱਦ ਲਿਆ ਸੀਗਾ। ਅਤੇ ਫਿਰ ਹੁਣ ਉੱਥੋਂ ਪ੍ਰਸ਼ਾਦਾ ਪ੍ਰਸ਼ੂਦਾ ਛਕਵਾ ਕੇ, ਭਾਂਡਾ ਠੀਕਰ ਸਾਰਾ ਸਾਫ਼ ਕਰਾ ਕੇ, ਹਲੇ ਹੁਣੇ ਹੀ ਆਏ ਉੱਥੋਂ ਦੁੱਧ ਲੈ ਕੇ ਆ ਕੇ, ਅਤੇ ਹਲੇ ਮੈਂ ਸਬਜ਼ੀ ਬਣਾਉਣੀ ਹੈ। ਸਹੀ ਸੱਤ ਵੱਜ ਗਏ ਜੀ, ਤੁਸੀਂ ਟਾਈਮ ਦੇਖ ਸਕਦੇ ਹੋ ਵੀਡੀਓ 'ਚ। ਅਤੇ ਹੁਣ ਬਸ ਮੈਂ ਆਟਾ ਗੁੰਨ ਕੇ, ਦੁੱਧ ਤੱਤਾ ਕਰਕੇ ਅਤੇ ਫਿਰ ਰੋਟੀ ਬਣਾ ਕੇ ਬਸ ਆਪਾਂ ਪ੍ਰਸ਼ਾਦਾ ਛਕ ਲੈਂਦੇ ਹਾਂ ਜੀ। ਅਤੇ ਕਿਉਂਕਿ ਜੀ ਜਿਹੜੀ ਗੁਰੂ ਸਾਹਿਬ ਦੀ ਸੇਵਾ ਹੁੰਦੀ ਆ, ਉਹ ਤਾਂ ਕਿਸੇ ਕਰਮਾਂ ਵਾਲੇ ਨੂੰ ਨਸੀਬ ਹੁੰਦੀ ਹੈ ਨਾ ਜੀ। ਚਲੋ ਮੈਂ ਨਹੀਂ ਜਾ ਸਕਦੀ ਤੁਰ ਕੇ ਗੁਰਦੁਆਰੇ, ਅਤੇ ਗੁਰੂ ਘਰ ਨਾਲ ਜਿੰਨੀ ਕੁ ਸੇਵਾ ਹੈਗੀ ਹੈ, ਹੁਣ ਫਿਰ ਇਹਨਾਂ ਨੂੰ ਤਾਂ ਜਾਣਾ ਹੀ ਪੈਂਦਾ ਹੈ ਨਾ। ਬਾਕੀ ਸਾਡੇ ਜਿਹੜੇ ਗੁਰਦੁਆਰੇ ਦੇ ਪ੍ਰਧਾਨ ਹੈ, ਸਾਡੇ ਸਾਹਮਣੇ ਘਰ ਵਾਲੇ, ਸਾਡੇ ਪਿੰਡ ਦੇ ਹੀ ਨੇ ਬਾਈ ਜੀ। ਅਤੇ ਜਦੋਂ ਕੋਈ ਵੀ ਹੈ ਨਾ ਕਾਰ ਵਿਹਾਰ ਹੁੰਦਾ ਗੁਰੂ ਘਰ ਦਾ ਨਾਲ ਜੁੜਿਆ ਹੋਇਆ, ਫਿਰ ਬਾਈ ਜੀ ਜ਼ਿਆਦਾ ਵੀ ਕਹਿ ਦਿੰਦੇ ਆ ਵੀ ਭਾਈ ਆਪਾਂ ਇਹ ਕੰਮ ਕਰਨਾ, ਫਿਰ ਆਪਾਂ ਕਿਸੇ ਵੱਡੇ ਨੂੰ ਵੀ ਜਵਾਬ ਨਹੀਂ ਦੇ ਸਕਦੇ। ਚਲੋ ਵੱਡੇ ਆ ਹੈ ਨਾ, ਉਹਨਾਂ ਦੀ ਗੱਲ ਮੰਨਣੀ ਵੀ ਆਪਣਾ ਹੁਕਮ ਹੋ ਜਾਂਦਾ ਵੀ ਹੁਕਮ ਹੀ ਕਰਤਾ, ਜਦੋਂ ਸਿਆਣੇ ਬੰਦੇ ਨੇ ਆਪਾਂ ਨੂੰ ਮੰਨਣਾ ਪੈਂਦਾ। ਅਤੇ ਦੂਜੀ ਗੱਲ ਜੀ, ਜਿਹੜੀ ਗੁਰੂ ਸਾਹਿਬ ਨਾਲ ਰਿਲੇਟਡ ਕੋਈ ਵੀ ਗੱਲ ਹੁੰਦੀ ਹੈ, ਉੱਥੇ ਤਾਂ ਜੀ ਆਪਣੇ ਸੀਸ ਝੁਕਦਾ ਹੀ ਝੁਕਦਾ ਹੈ ਨਾ ਜੀ। ਉੱਥੇ ਤਾਂ ਆਪਾਂ ਨੂੰ ਜਾਣਾ ਵੀ ਚਾਹੀਦਾ, ਜ਼ਰੂਰੀ ਹੋ ਜਾਂਦਾ ਹੈ ਨਾ। ਅਤੇ ਫਿਰ ਬਸ ਇਹਦੇ ਕਰਕੇ ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ। ਹੋਰ ਜੀ ਚਲੋ ਚੱਲ ਸੋ ਚੱਲ ਜ਼ਿੰਦਗੀ ਆ, ਚੱਲੀ ਜਾਂਦੀ ਆ ਹੈ ਨਾ। ਅਤੇ ਤੁਸੀਂ ਇਹ ਵੀ ਪੁੱਛੋਗੇ ਜੀ ਕਮੈਂਟ ਕਰਕੇ ਹੈ ਨਾ ਵੀ ਆਹ ਕਾਹਤੋਂ ਸਿਰ 'ਤੇ ਬੰਨੀ ਹੋਈ ਹੈ। ਪਤਾ ਕੀ ਹੈ ਜੀ, ਮੈਂ ਜੇ ਹੁਣ ਹੁਣ ਤੁਹਾਨੂੰ ਪਤਾ ਹੀ ਸਰਦੀ ਸਟਾਰਟ ਹੋ ਗਈ ਹੈ ਨਾ ਜੀ, ਅਤੇ ਇੱਕ ਤੁਹਾਨੂੰ ਪਤਾ ਹੀ ਹੈ ਨਾ ਜੀ, ਮੈਂ ਜ਼ਿਆਦਾਤਰ ਵੀ ਪਾਠ ਕਰਦੀ ਰਹਿੰਦੀ ਹਾਂ ਹੈ ਨਾ, ਫਿਰ ਮੈਨੂੰ ਕਈ ਵਾਰੀ ਸਿਰ 'ਤੇ ਲੀੜਾ ਲਹਿ ਜਾਂਦਾ ਅਤੇ ਉਸ ਚੀਜ਼ ਨਾਲ ਮੇਰੇ ਮਨ ਨੂੰ ਲੱਗਾ ਵੀ ਮੈਨੂੰ ਸਿਰ ਢੱਕ ਕੇ ਰੱਖਣਾ ਚਾਹੀਦਾ ਹੈ ਨਾ ਜੀ। ਅਤੇ ਬਸ ਪਤਾ ਨਹੀਂ ਕਿਉਂ ਜੀ, ਬਸ ਅੱਠ ਦਸ ਦਿਨ ਹੋ ਗਏ ਇਹ ਚੀਜ਼ ਮੈਨੂੰ ਲੱਗਦੀ ਸੀਗੀ ਵੀ ਮੈਨੂੰ ਸਿਰ ਨੰਗਾ ਨਹੀਂ ਰੱਖਣਾ ਚਾਹੀਦਾ। ਹੋ ਸਕਦਾ ਵੀ ਪਰਮਾਤਮਾ ਆਪਦੇ ਵਾਲੇ ਪਾਸੇ ਵੱਧ ਲੈ ਕੇ ਜਾ ਰਿਹਾ, ਅਤੇ ਪਤਾ ਨਹੀਂ ਕਿਉਂ ਸਾਰੇ ਸ਼ੌਂਕ ਜਿਵੇਂ ਛੱਡਣ ਨੂੰ ਦਿਲ ਕਰ ਰਿਹਾ ਬਸ ਵੀ ਹੁਣ ਬਸ ਇਕੱਲੇ ਬਾਣੀ ਨਾਲ ਹੀ ਜੁੜ ਗਏ ਹਾਂ। ਪਤਾ ਨਹੀਂ ਕਾਹਤੋਂ ਹੁਣ ਪਾਠ ਹੀ ਕਰੀ ਜਾਂਦੇ ਹਾਂ ਬੈਠੇ। ਪਤਾ ਨਹੀਂ ਰੱਬ ਕਰਵਾ ਰਿਹਾ ਜਾਂ ਪਾਪ ਕਰ ਰਿਹਾ, ਤਾਂ ਪਰਮਾਤਮਾ ਨੂੰ ਪਤਾ ਜੀ ਹੈ ਨਾ। ਪਰ ਚਲੋ ਪਾਠ ਵੀ ਨਸੀਬ ਆ, ਕਿਸੇ ਦੀ ਕਿਸਮਤ 'ਚ ਹੀ ਹੁੰਦਾ ਕਰਨਾ ਹੈ ਨਾ।
ਅਤੇ ਕਿਤੇ ਕਈਆਂ ਆਪਣੇ ਸਾਰੇ ਇਨਸਾਨ ਇੱਕੋ ਜਿਹੇ ਨਹੀਂ ਹੁੰਦੇ, ਕਦੇ ਕਿਸੇ ਤੋਂ ਗਲਤੀ ਵੀ ਹੋ ਜਾਂਦੀ, ਮੇਥੋਂ ਵੀ ਬਹੁਤ ਹੋਈਆਂ ਹੋਣਗੀਆਂ, ਆਪਾਂ ਕਿਹੜਾ ਕਹਿੰਦੇ ਹਾਂ ਵੀ ਆਪਣੇ ਤੋਂ ਨਹੀਂ ਹੁੰਦੀਆਂ। ਪਰ ਜਿੱਥੇ ਆ ਕੇ ਪਰਮਾਤਮਾ ਦੀ ਗੱਲ ਹੁੰਦੀ ਆ, ਆਪਾਂ ਇਹੀ ਕਹਿੰਦੇ ਹਾਂ ਜੀ ਆਪਾਂ ਨੂੰ ਜਿੱਥੋਂ ਵਾਹਿਗੁਰੂ ਜਿਹੜੇ ਮੋੜ ਤੋਂ ਮੋੜਦਾ ਉੱਥੋਂ ਮੁੜ ਜਾਣਾ ਚਾਹੀਦਾ, ਠੀਕ ਹੈ ਨਾ ਜੀ। ਇਹ ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਆ। ਪਰ ਹੁਣ ਮੈਂ ਇੱਕ ਚੀਜ਼ ਧਾਰੀ ਹੋਈ ਹੈ ਵੀ ਬਸ ਇਕੱਲਾ ਹੀ ਬਾਣੀ ਪੜ੍ਹਨੀ, ਹੋਰ ਕੁਛ ਨਹੀਂ ਕਰਨਾ। ਵਿਸ਼ਵਾਸ ਨੇ ਬਹੁਤ ਕੁਝ ਦਿੱਤਾ ਵਾਹਿਗੁਰੂ 'ਤੇ ਵਿਸ਼ਵਾਸ ਨੇ ਅੱਗੇ ਵੀ ਉਸੇ ਨੇ ਦੇਣਾ ਹੈ ਨਾ ਜੀ। ਚਲੋ ਹੁਣ ਮੈਂ ਰੋਟੀ ਸਬਜ਼ੀ ਬਣਾ ਲਾਂ ਅਤੇ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ। ਠੀਕ ਹੈ ਜੀ, ਓਕੇ ਜੀ, ਫਿਰ ਮਿਲਦੇ ਹਾਂ ਕੁਛ ਚਿਰ 'ਚ ਤੁਹਾਨੂੰ। ਕੀ ਕਰਿਆ ਯਾਰ, ਵਿਗੜ ਗਿਆ ਸਿਸਟਮ। ਅਸੀਂ ਜਦੋਂ ਸਿਰ ਵਾਹੁੰਦੇ ਆ ਨਾ, ਵਾਲ ਦੁਖਦੇ ਆ। ਕਿਹੜੀ ਗੱਲ ਕੀ ਹੈ ਇਹ? ਇਹ ਤਾਂ ਕਾਹ ਦਾ ਵਰਤਨ ਇਹ ਦੇਖੀ ਨਾ ਹੋਵੇ ਉਹ ਪਰਚੀ ਯਾਰ ਹਿਸਾਬ ਵਾਲੀ। ਓ ਮਾਈ ਗॉड, ਮੇਰੇ ਪੈਸੇ ਹੀ ਆ ਹਨਾ ਸੀ ਆ, ਸਾਰੇ ਪੈਸੇ ਹੀ ਆ। ਇੰਨਾ ਸਮਾਨ ਪਾਇਆ ਹੋਇਆ ਦੁਕਾਨ ਲੈ ਖਾਣੇ ਵਾਲਾ ਸਮਾਨ ਪਹਿਲਾਂ ਨਹੀਂ ਮੁੱਕਦਾ ਇੰਡੀਆ ਵਾਲੇ ਪਏ ਹੋਏ ਸਾਰਾ ਲਿਆਂਦਾ।
ਹੂੰ ਕੋਈ ਸੁਣਾਓ ਗੱਲਬਾਤ।
ਕੋਈ ਗੱਲਬਾਤ ਨਹੀਂ ਅੱਜ ਆ ਰਹੀ ਮੈਨੂੰ, ਪਤਾ ਨਹੀਂ ਕਿਉਂ ਦਿਮਾਗ ਜਿਹਾ ਖਰਾਬ ਹੋਇਆ ਪਿਆ। ਕੰਮ ਵਾਲੇ ਆ ਤੇ ਹੋ ਰਹੇ ਨਹੀਂ ਕਿਤੇ, ਦਿਨ ਛੋਟੇ ਹੋ ਗਏ, ਘਾਊ ਮਾਊ ਹੋਇਆ ਪਿਆ ਕੰਮ। ਪ੍ਰੋਗਰਾਮ ਆਏ ਪਏ ਦੋ ਤਿੰਨ ਤਾਂ ਪਹਿਲੀ ਗੱਲ ਫਿਰ।
ਹਾਂਜੀ।
ਕਿਹੜਾ?
ਚੱਲ ਫਿਰ ਕਰਦੇ।
ਮੋਗੇ ਦੀ ਵਾਰੀ ਚ ਉਹਨਾਂ ਨੇ ਕਰਿਆ ਪਤਾ? ਉਹਨੂੰ ਪੁੱਛ ਲੈਂਦੇ ਅਗਲੇ ਨੂੰ ਸਾਰੇ।
ਹੂੰ।
ਇਹ ਚਾਹ ਬਣਾਏਗਾ?
ਚਾਹ ਦੇ ਦੇ ਯਾਰ ਘੁੱਟ ਕੁ।
ਬਣਾ ਲਾਂਗਾ। ਆ ਯਾਰ।
ਇਹ ਤਾਂ ਸਾਰਾ ਕੁਛ ਸਪਾਇਰ ਹੀ ਹੈ, ਮਚਾਉਣ ਵਾਲਾ ਹੀ ਆ। ਆਪਾਂ ਲਿਆਉਣੇ ਆ ਚੁੱਲ੍ਹਾ ਜਾਂ ਉਹਨੂੰ ਫੋਨ ਕਰ ਦਿਆਂਗੇ, ਉਹ ਦੇ ਜੂਗੀ। ਬਸ ਫਿਰ ਨਾਲੇ ਕਿਤੇ ਭੋਰਾ ਮੇਜ਼ ਸੇਕਣ ਵਾਸਤੇ ਅੱਗ ਉੱਗ ਮਚਾਈ ਜਾਂਦੀ, ਨਾਲੇ ਕੰਮ ਆ ਜੂਗਾ।
ਹਾਂ, ਉਹਦਾ ਨੰਬਰ ਤਾਂ ਹੈਗਾ।
ਮੈਂ ਆਖਿਆ ਚੱਲ ਜਿੱਦੇ ਮੰਡੀ ਗਏ ਉੱਥੋਂ ਚੱਕ ਲਿਆਵਾਂਗੇ ਘੁਮਿਆਰਾਂ ਦਿਓ। ਵੇਖ ਕੇ ਜੇ ਲਿਆ ਜਾਵੇ ਤਾਂ ਹੋਰ ਗੱਲ ਹੁੰਦੀ ਆ। ਹੁਣ ਤਾਂ ਚੱਲ ਲਈ ਆਉਣਾ ਚੁੱਲ੍ਹਾ ਤਾਂ ਕੀ ਆਂਦਾ। ਅਤੇ ਹੋਰ ਵਧੀਆ ਜੀ, ਠੀਕ ਠਾਕ ਆ ਹੈ ਨਾ। ਅੱਜ ਦਿਨ ਸੰਡੇ ਦਾ, ਲੀੜੇ ਆਪਣੇ ਧੋ ਕੇ ਸਿੱਟੇ ਪਏ ਆ ਬਾਹਰ ਅਤੇ ਆਪਾਂ ਵੀ ਧੁੱਪ ਜਿਹੀ ਸੇਕਦੇ ਹਾਂ ਦਸ ਕੁ ਮਿੰਟ ਬੈਠ ਕੇ, ਨਾਲੇ ਸਹਿਜ ਦਾ ਸਿਰ ਵਾਹੁਣਾ ਆ। ਬੈਠਾ ਸਹਿਜ, ਸੁੱਕੀ ਜਾਂਦਾ ਸਹਿਜ ਦਾ ਸਿਰ, ਸੁੱਕੀ ਗਿਆ ਸਿਰ ਤਾਂ ਮੈਂ ਵਾਹੁਣੀ ਆ। ਕਹਿੰਦਾ ਮੰਮੀ ਮੈਂ ਧੁੱਪ ਜੀ ਲਵਾ ਲਾਂ। ਮੈਂ ਚੱਲ ਠੀਕ ਆ। ਪਹਿਲਾਂ ਸਾਰਿਆਂ ਨੂੰ ਤੁਸੀਂ ਮੇਰੀ ਤੁਲਸੀ ਵੇਖੋ ਜੀ, ਸਿਰਾ ਹੀ ਲੱਗੀ ਪਈ ਹੈ। ਆਹ ਸੀ ਜੀ, ਬਹੁਤ ਲੋਕ ਲੈ ਕੇ ਜਾਂਦੇ ਜੀ ਆਪਣੀ ਤੁਲਸੀ, ਬਹੁਤ ਜ਼ਿਆਦਾ ਲੋਕ। ਕਈ ਕਹਿੰਦੇ ਅਸੀਂ ਲੈ ਕੇ ਗਏ ਹਾਂ, ਅਸੀਂ ਲਾਉਣੇ ਆ ਅਤੇ ਵੀ ਹੈ ਨਾ ਵੀ ਲੈ ਜਾਓ, ਐਂ ਕਰ ਲਓ, ਪਰ ਬਣ ਹੁੰਦੀ ਨਹੀਂ ਕਿਸੇ ਦੀ ਜੀ, ਹਰ ਇੱਕ ਦੀ ਨਹੀਂ ਹੁੰਦੀ। ਇਹ ਵੀ ਬਹੁਤ ਮੁਸ਼ੱਦਤ ਨਾਲ ਤੁਲਸੀ ਹੁੰਦੀ ਹੈ ਜੀ, ਐਵੇਂ ਨਹੀਂ ਹੁੰਦੀ ਜੀ। ਅਤੇ ਉੱਧਰ ਤੁਹਾਨੂੰ ਪਤਾ ਹੀ ਹੈ ਜੀ ਹੈ ਨਾ, ਆਪਣੇ ਬਾਈ ਜੀ ਕੇ ਘਰ ਨੂੰ ਬਿਜਲੀ ਰਸਤਾ ਰੱਖਿਆ ਹੋਇਆ। ਅਤੇ ਹੋਰ ਠੀਕ ਠਾਕ ਆ ਜੀ। ਸੰਡੇ ਦਾ ਦਿਨ ਲੰਘੀ ਜਾਂਦਾ, ਕੰਮ ਮੇਰੇ ਬਹੁਤ ਪਏ ਆ ਕਰਨ ਵਾਲੇ, ਬੂਟਿਆਂ ਨੇ ਫੁੱਲ ਬਹੁਤ ਕੱਢ ਲਏ।
ਇਹ ਕਾ ਫੜਤਾ।
ਇੱਧਰ ਜੇ ਵੀ ਹੈਗੇ ਆ ਸੇ, ਇੱਕ ਉੱਧਰ ਵੀ ਆ। ਉਹ ਉੱਥੇ ਸਾਡੀ ਤਣੀ ਢਿੱਲੀ ਹੋ ਗਈ, ਥੱਲੇ ਨੂੰ ਹੋ ਗਈ।
ਉੱਥੇ ਜੇ
ਕਹਿਣੇ ਆ ਡੈਡੀ ਨੂੰ ਕੱਸ ਕੇ ਦੇਣਗੇ।
ਉੱਥੇ ਜੇ ਹਲਕੇ ਕੱਪੜੇ ਪਾ ਲਓ ਤਾਂ ਵੀ ਉਹ ਥੱਲੇ ਹੋ ਜਾਂਦੀ।
ਇਹਨਾਂ ਦੀ ਦੂਜੀ ਸੀਗੀ ਤਣੀ ਪਲਾਸਟਿਕ ਦੀ।
ਉਹਦੇ ਵੀ ਸੀ।
ਹਾਂਜੀ, ਕੀ ਹਾਲ ਆ ਜੀ? ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਸੰਡੇ ਦਾ ਟਾਈਮ ਅੱਜ ਅਤੇ ਮੈਂ ਤਾਂ ਨਹਾ ਕੇ ਸਿਰ ਵਾਹ ਲਿਆ, ਕੰਮ ਕੁਮ ਕਰ ਲਿਆ, ਰੋਟੀ ਖਾ ਲਈ ਆਪਾਂ ਅਤੇ ਹੁਣ ਬੈਠੇ ਜੀ ਧੁੱਪੇ, ਬਸ ਦਸ ਵੀਹ ਮਿੰਟ ਬੈਠਾਂਗੇ ਅਤੇ ਇੱਕ ਆਪਾਂ ਤੁਹਾਡੇ ਨਾਲ ਅਪਡੇਟ ਸ਼ੇਅਰ ਕਰਦੇ ਹਾਂ। ਤੇ ਸੂਰਜ ਅੱਖਾਂ 'ਚ ਵੱਜੀ ਜਾਂਦਾ, ਕੋਈ ਗੱਲ ਨਹੀਂ ਹੁੰਦੀ ਗੀ। ਇੱਕ ਤਾਂ ਆਪਾਂ ਨੂੰ ਮੈਰਿਜ ਆਈ ਪਈ ਹੈ ਜੀ ਹੈ ਨਾ, ਮੇਰੇ ਪੇਕੀ ਵਿਆਹ ਆਇਆ ਪਿਆ ਮੇਰੀ ਭਤੀਜੀ ਦਾ,
ਤੇ ਮੇਰੇ ਮਾਮੇ ਦੀ ਕੁੜੀ ਦਾ।
ਮੇਰੇ ਤਾਇਆ ਜੀ ਦੀ ਪੋਤੀ ਦੀ ਮੈਰਿਜ ਆ ਅਤੇ ਉਹ ਕੈਨੇਡਾ ਤੋਂ ਆਈ ਆ, ਉਹਦੀ ਮੈਰਿਜ ਆਈ ਪਈ ਹੈ ਅਤੇ ਇਨਵੀਟੇਸ਼ਨ ਆਪਾਂ ਨੂੰ ਆ ਚੁੱਕਿਆ ਹੈ ਨਾ ਜੀ। ਅਤੇ ਹਾਲੇ ਸ਼ੋਪਿੰਗ ਕਰਨੀ ਆ ਆਪਾਂ ਵਿਆਹ ਦੀ ਅਤੇ ਸੂਟ ਸਾਟ ਸਿਲਾਈ ਕਰਾਉਣੇ ਆ। ਅਤੇ ਕਰ ਤਾਂ ਮੈਂ ਤਾਂ ਛੇਤੀ ਕਰ ਲੈਂਦੀ ਹੁੰਦੀ ਹਾਂ, ਬਟ ਮੈਨੂੰ ਜਾਣ ਦਾ ਹੀ ਹਾਲੇ ਇੱਕ ਇੱਦਾਂ ਹੋ ਜਾਂਦਾ ਨਾ, ਫਿਰ ਤੁਹਾਡੇ ਭਾਅ ਜੀ ਦੇ ਕੰਮ ਧੰਦੇ ਵੇਖਣੇ ਹੁੰਦੇ ਆ, ਫਿਰ ਹੀ ਸਾਨੂੰ ਉਹ ਲੈ ਕੇ ਜਾਂਦੇ ਆ ਹੈ ਨਾ। ਇਕੱਲੀ ਤਾਂ ਮੈਂ ਤੁਹਾਨੂੰ ਪਤਾ ਜਾ ਨਹੀਂ ਸਕਦੀ।
ਅਤੇ ਇੱਕ ਆਪਣੇ ਗੁਆਂਢੀਆਂ ਦੇ ਅਖੰਡ ਪਾਠ ਆ ਗਿਆ ਜੀ, ਅਤੇ ਗੁਆਂਢੀਆਂ ਦੇ ਅਖੰਡ ਪਾਠ ਚੌਦਾਂ ਨੂੰ ਪ੍ਰਕਾਸ਼ ਹੋਣਾ ਅਤੇ ਸੋਲਾਂ ਨੂੰ ਭੋਗ ਪੈਣਾ, ਅਤੇ ਉਹਦਾ ਵੀ ਹੁਣ ਜਾਣਾ ਪੈਣਾ ਹੈ ਨਾ। ਜਦੋਂ ਸਾਰਿਆਂ ਨੂੰ ਪਹਿਲਾਂ ਬੰਦਾ ਇਨਵੀਟੇਸ਼ਨ ਵਧੀਆ ਸਤਿਕਾਰ ਨਾਲ ਆਖੇ ਅਤੇ ਫਿਰ ਜ਼ਰੂਰੀ ਹੋ ਜਾਂਦਾ ਜੀ ਜਾਣਾ ਵੀ। ਅਤੇ ਤੇਰ੍ਹਾਂ ਤਰੀਕ ਨੂੰ ਸਹਿਜ ਦਾ ਫੰਕਸ਼ਨ ਆ ਗਿਆ ਜੀ ਸਕੂਲ 'ਚ। ਇੰਨੇ ਜ਼ਿਆਦਾ ਕੰਮ ਹੋਏ ਪਏ ਆ। ਹਲੇ ਸਹਿਜ ਦਾ ਦੁਪੱਟਾ ਰੈਡੀ ਕਰਨਾ, ਸੂਟ ਰੈਡੀ ਸਹਿਜ ਦਾ ਕਰ ਲਿਆ ਆਪਾਂ।
ਨਹੀਂ
ਮੰਜਾ ਯਾਰ ਆਪਾਂ ਕਸਾਉਣੇ ਆ, ਢਿੱਲਾ ਬਹੁਤ ਹੋਇਆ, ਮੈਨੂੰ ਭੈੜਾ ਲੱਗੀ ਜਾਂਦਾ,
ਨਹੀਂ ਤਾਂ ਮੈਂ ਤਾਂ ਹੀ ਤਾਂ
ਪੀਂਘਾ ਬਣਿਆ ਪਿਆ।
ਪਿੰਗਾ ਦੇ ਡੈਡੀ ਪਾ ਕੇ ਨਹੀਂ ਦਿੰਦਾ। ਡੈਡੀ ਨੂੰ ਕਿੰਨੀ ਵਾਰ
ਅਤੇ ਇੰਨੇ ਕੰਮ ਆ ਜੀ ਹੈ ਨਾ, ਅਤੇ ਕਰਨ ਵਾਲੀ ਮੈਂ ਇਕੱਲੀ ਜਾਣੀ ਆ ਅਤੇ ਹੌਲੀ ਹੌਲੀ ਕਰੀ ਜਾਣੇ ਆ।
ਡੈਡੀ ਨੂੰ ਕਿਹਾ ਸੀ ਉਹਦੇ ਤੇ
ਅਤੇ ਸਹਿਜ ਦੇ ਵੀ ਮੈਰਿਜ ਵਾਸਤੇ ਕੱਪੜੇ ਲੈਣੇ ਆ, ਮੈਂ ਵੀ ਸੂਟ ਤਿਆਰ ਕਰਵਾਉਣਾ ਹਾਲੇ।
ਫੱਟੀ ਨਹੀਂ ਮੰਮੀ, ਡੈਡੀ ਨੇ ਆਖਿਆ ਸੀ ਫੱਟੀ ਜੀ ਪਾ ਕੇ ਮੰਮੀ।
ਉਹ ਪਾ ਕੇ ਦੇਵਾਂਗੇ ਤੈਨੂੰ, ਉੱਥੇ ਪਾ ਕੇ ਦੇਵਾਂਗੇ, ਆਪਣੇ ਪੋਚੇ 'ਚ ਹੈਗੇ ਆ ਸਰਗੇ ਜਿਹੇ ਉਹ ਪਾਏ ਵੇ ਕੁੰਡੇ ਉਹਦੇ ਵਿੱਚ ਪੈ ਜੂ।
ਹਾਂ, ਪਰ ਨਾ ਡੈਡੀ
ਅਤੇ ਬਾਕੀ ਵਧੀਆ ਜੀ, ਠੀਕ ਠਾਕ ਆ ਹੈ ਨਾ। ਮੌਸਮ ਇੱਕਦਮ ਬਦਲ ਗਿਆ, ਠੰਡ ਹੋ ਚੁੱਕੀ ਆ। ਅਤੇ ਪਲੀਜ਼ ਸਾਰੇ
ਤੇ ਹਮਲਾ ਹੋ ਗਿਆ ਮੱਖੀ ਦਾ ਮੰਮੀ ਤੇ।
ਮੱਖੀਆਂ ਤਾਂ ਮੇਰੇ 'ਤੇ ਬਹਿ ਬੂ ਜਾਂਦੇ, ਕੋਈ ਗੱਲ ਨਹੀਂ, ਮੱਖੀਆਂ ਨੂੰ ਮੇਰੇ ਨਾਲ ਥੋੜ੍ਹਾ ਜ਼ਿਆਦਾ ਪਿਆਰ ਹੈਗਾ। ਅਤੇ ਚਲੋ ਠੀਕ ਹੈ ਜੀ, ਮੇਰਾ ਨਾ ਆਪਾਂ ਅੱਜ ਦੇ ਵਲੋਗ ਦਾ ਇੱਥੇ ਐਂਡ ਕਰਦੇ ਹਾਂ ਅਤੇ ਤੁਹਾਨੂੰ ਮਿਲਾਂਗੇ ਕੱਲ੍ਹ ਕਿਸੇ ਨਵੇਂ ਵਲੋਗ ਨਾਲ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਫੋਲੋ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਸਪੋਰਟ ਕਰਿਆ ਕਰੋ ਜੀ। ਆਪਾਂ ਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ। ਬਹੁਤ ਤਾਂ ਤੁਸੀਂ ਕਰ ਹੀ ਰਹੇ ਹੋ ਹੈ ਨਾ, ਅਤੇ ਪਰ ਤੁਹਾਡੇ ਸਪੋਰਟ ਦੀ ਹੋਰ ਵੀ ਜ਼ਿਆਦਾ ਬਹੁਤ ਲੋੜ ਆ ਹੈ ਨਾ, ਬਹੁਤ ਜ਼ਿਆਦਾ ਲੋੜ ਆ। ਪਲੀਜ਼ ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ ਅਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ, ਤਾਂ ਕਿ ਜੀ ਕਈ ਮੇਰੀਆਂ ਭੈਣਾਂ ਇੱਦਾਂ ਦੀਆਂ ਵੀਡੀਓ ਅੱਧੀ ਵੇਖਦੀਆਂ, ਫਿਰ ਉਹ ਕਈ ਫੋਨ ਲਾ ਕੇ ਪੁੱਛ ਲੈਂਦੀਆਂ ਵੀ ਦੀਦੀ ਇਹ ਗੱਲ ਐਂ, ਤੁਸੀਂ ਸਾਰੀ ਵੀਡੀਓ ਦੇਖਿਆ ਕਰੋ ਤਾਂ ਜੋ ਤੁਹਾਨੂੰ ਸਾਰਾ ਪਤਾ ਲੱਗ ਸਕੇ। ਹਲੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਆ ਬਰਫੀ ਬਣਾਉਣ ਵਾਲੀ, ਫਿਰ ਤੁਹਾਨੂੰ ਮੈਂ ਦੱਸਣੀ ਹੈ ਜੀ ਬਰਫੀ ਦੀ ਰੈਸਪੀ। ਕੀ ਕਰਾਂ ਜੀ, ਹੁਣ ਕੰਮ ਬਾਹਲੇ ਹੋ ਜਾਂਦੇ ਆ ਹੈ ਨਾ, ਦਿਨ ਛੋਟੇ ਹੋ ਗਏ ਅਤੇ ਬਸ ਐਂ ਘਾਊ ਮਾਊ ਹੋ ਜਾਂਦਾ ਸਿਸਟਮ। ਅਤੇ ਹੁਣ ਮੈਂ ਹਲੇ ਉੱਠ ਕੇ, ਅੱਜ ਤਾਂ ਸੰਡੇ ਸੀਗਾ, ਉੱਠੀ ਲੇਟ ਸੀ ਸੁੱਖ ਨਾਲ, ਕੰਮ ਆਪੇ ਲੇਟ ਹੋ ਜਾਂਦੇ ਆ ਹੈ ਨਾ। ਫਿਰ ਹੁਣ ਕੱਪੜੇ ਧੋਤੇ, ਰੋਟੀ ਬਣਾਈ, ਸਹਿਜ ਨੂੰ ਸਿਰ ਨਵਾਇਆ, ਪੋਚਾ ਅੱਜ ਆਪਾਂ ਲਾਇਆ ਨਹੀਂ ਗਾ। ਅਤੇ ਚਲੋ ਜੀ ਕੋਈ ਗੱਲ ਨਹੀਂ, ਬਸ ਠੀਕ ਠਾਕ ਆ। ਅਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਹੈ ਨਾ ਜੀ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਬਾਕੀ ਆਪਾਂ ਤੁਹਾਨੂੰ ਫੇਰ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਨਾਲ, ਅਤੇ ਉਹਨਾਂ ਤੱਕ ਜੀ ਠੀਕ ਹੈ, ਓਕੇ ਬਾਏ, ਸਤਿ ਸ਼੍ਰੀ ਅਕਾਲ।